ਉਹ ਤੁਹਾਡੀ ਨੂੰ, ਮੈਂ ਵੀ ਕੱਲ੍ਹ ਤੋਂ ਬੀੜੀਆਂ ਪੀਣ ਲੱਗਦਾ ਹੈਗਾ। ਕੁੜੀ ਗੇੜੀ ਨਾਲ ਨਹੀਂ, ਨਸ਼ੇੜੀ ਨਾਲ ਫਸਦੀ। ਬਿੱਟੂ ਦਾ ਸਾਡੂ ਬਣਨਾ ਕੋਈ ਮਾੜੀ ਮੋਟੀ ਗੱਲ ਥੋੜ੍ਹੀ ਆ। ਸਵੇਰੇ ਸਵੇਰੇ ਚਾਹ ਤਾਂ ਪੀ ਲੈਣ ਦਿਆ ਕਰੋ ਕੰਜਰੋ, ਕਾਲਜਾ ਹੀ ਚੀਰਤਾ। ਬਾਈ, ਕਮੈਂਟਾਂ ਵਾਲਾ ਤਾਂ ਜਨਤਾ ਨੇ ਸਿਰਾ ਹੀ ਕੀਤਾ ਪਿਆ ਹੈਗਾ, ਪਰ ਇਹਨਾਂ ਨੇ ਵੀ ਹੁਣ ਸ਼ਰਤ ਲਾ ਲਈ ਆ। ਕਹਿੰਦੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਇੰਸਟਾਗ੍ਰਾਮ ਤਾਂ ਬੰਦ ਕਰਾ ਹੀ ਦੇਣਾ ਹੈਗਾ। ਉਹ ਵੀ ਮਿੱਤਰੋ, ਚੈਨਲ ਜਮਾ ਨਵਾਂ ਹੈਗਾ ਤੇ ਤੁਹਾਡੇ ਵਾਸਤੇ ਬੜੀ ਮਿਹਨਤ ਕਰਕੇ ਘੈਂਟ ਘੈਂਟ ਕਮੈਂਟ ਲੱਭ ਕੇ ਲੈ ਕੇ ਆਂਦੇ ਆ। ਮੇਰਾ ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅੱਗੇ ਤੋਂ ਹੋਰ ਵੀਡੀਓ ਦੇਖਣ ਵਾਸਤੇ ਤੇ ਘੰਟੀ ਜੀ ਜ਼ਰੂਰ। ਆਪਾਂ ਬਾਹਲਾ ਟਾਈਮ ਨਹੀਂ ਖਰਾਬ ਕਰਦੇ ਤੇ ਇਹਨਾਂ ਪ੍ਰਜਾਤੀਆਂ ਦੇ ਕਮੈਂਟ ਪੜ੍ਹਦੇ ਆ ਕਿ ਕੀ ਕੀ ਕਮੈਂਟ ਕੀਤੇ ਇਹਨਾਂ ਪ੍ਰਜਾਤੀਆਂ ਨੂੰ ਜਨਤਾ ਨੇ।
ਲੇਡੀ ਲੱਕ ਫਿੱਟ ਬਹਿ ਜੇ ਕਿਸੇ ਕਲਾਕਾਰ ਨੂੰ, ਦੁਨੀਆ ਕਰ ਦਿੰਦਾ ਸ਼ਮਸ਼ਾਨ ਬਿੱਲੋ। ਓ ਦੋਵਾਂ ਦੀ ਵੱਖ ਪਹਿਚਾਨ ਬਿੱਲੋ, ਤੂੰ ਹਿਰਨੀ ਤੇ ਜੱਟ ਸਾਨ ਬਿੱਲੋ, ਦੋਵਾਂ ਦੀ ਵੱਖ।
ਕੇਂਦਰ ਬਿੰਦੂ ਤੇ ਧਿਆਨ ਦਰਸ਼ਕਾਂ ਦਾ, ਬਿੰਦੂ ਕਰਕੇ ਆਉਂਦੀ ਹੈ ਛੜਾ ਯੂਨੀਅਨ। ਦੁਨੀਆ ਚੰਨ ਤੇ ਪਹੁੰਚ ਗਈ, ਤੁਸੀਂ ਕੇਂਦਰ ਬਿੰਦੂ ਤੇ ਬੈਠੇ ਰਹੋ। ਕਬੂਤਰਾਂ ਦੀਆਂ ਚੁੰਝਾਂ ਦਿਸ ਰਹੀਆਂ, ਪਿੱਛੇ ਟਾਈਮ ਪੀਸ ਕਿਸੇ ਨੇ ਨਹੀਂ ਦੇਖਿਆ, ਬਸ ਕੇਂਦਰ ਬਿੰਦੂ ਤੇ ਧਿਆਨ ਆ ਸਾਰਿਆਂ ਦਾ।
ਏ ਜਿੰਦ ਵਾਰਦਾ, ਮੇਰੇ ਉੱਤੋਂ ਫਿਰਦਾ ਏ ਜਿੰਦ ਵਾਰਦਾ। ਮੇਰੇ ਬਿਨਾਂ ਹੁਣ ਨਹੀਂ ਉਹ ਬਿੰਦ ਸਰਦਾ, ਮੇਰੇ ਬਿਨਾਂ ਹੁਣ ਨਹੀਂ ਉਹ ਬਿੰਦ ਸਰਦਾ। ਕਹਿੰਦਾ ਏ ਭੁਲੇਖਾ ਉਹਦੀ ਲੁੰਗੀ ਕਾ।
ਹੜ੍ਹਾਂ ਤੋਂ ਤਾਂ ਬਚ ਗਏ, ਇਹਨਾਂ ਤੋਂ ਕਿਵੇਂ ਬਚਾਂਗੇ? ਇਹਦੀ ਜੁੱਤੀ ਚੱਕਣ ਲੱਗਿਆਂ ਵੀ ਸ਼ਰਮ ਆ ਗਈ ਹੋਣੀ ਆ। ਬਿੱਟੂ ਦਾ ਸਾਡੂ ਬਣਨਾ ਵੀ ਕਰਮਾਂ ਦੀ ਗੱਲ ਆ। ਸਵੇਰੇ ਸਵੇਰੇ ਚਾਹ ਤਾਂ ਪੀ ਲੈਣ ਦਿਆ ਕਰੋ, ਕਲੇਜਾ ਚੀਰਤਾ ਸਾਲੇ ਨੇ। ਸਾਡੀ ਸਮਝ 'ਚ ਤਾਂ ਇਹ ਨਹੀਂ ਆਉਂਦਾ ਕਿ ਬਿੱਟੂ ਦੀ ਕਿਸਮਤ ਚੰਗੀ ਆ ਜਾਂ ਸਾਡੀ ਮਾੜੀ ਆ।
ਨਾਮ ਲੈਂਦੇ ਮੇਰੇ ਆਈ ਸ਼ੈਡੋ ਨੂੰ, ਦਿਲ ਤੇ ਪੈਗਾਮ ਤੇਰਾ, ਇੱਕ ਬਸ ਨਾਮ ਤੇਰਾ, ਮੈਂ ਜਾਣਦੀ ਜਾਂ ਮੇਰਾ ਰੱਬ ਜਾਣਦਾ।
ਟੈਟੂ ਵਾਲਾ ਲੱਭੋ ਪਹਿਲਾਂ ਤਾਂ, ਇਹ ਕਿੱਥੇ ਮਰ ਗਿਆ? ਆਪਣਾ WhatsApp number send ਕਰੋ ਜੀ। ਕੱਪੜੇ ਲਾਹ ਕੇ ਵੀਡੀਓ ਪਾ, ਫਿਰ ਜ਼ਿਆਦਾ ਵਿਊ ਹੋਣਗੇ। ਚੁੰਨੀ ਲਾਹ ਕੇ ਪਰਾਂ ਹੀ ਛੱਟ ਦੇਣੀ ਸੀ, ਜੇ ਸਾਰਾ ਬਾਜ਼ਾਰ ਹੀ ਦਿਖਾਉਣਾ ਸੀਗਾ।
ਜੇ ਹੋ ਜੇ ਕੋਈ ਗੁਨਾਹ, ਦੋ ਗੱਲਾਂ ਲਈ ਸੁਣਾ, ਰਾਹ ਤੂੰ ਛੱਡੀ ਨਾ, ਮੈਂ ਜਾਊਂਗੀ ਕਿਧਰ।
ਬਾਈ, ਆ ਕੇ ਕਿਰਪਾਨ ਮੇਰੀ ਬੱਖੀ ਚ ਮਾਰ। ਸਾਥੋਂ ਕੀ ਗੁਨਾਹ ਹੋ ਗਿਆ, ਸਾਨੂੰ ਕਿਉਂ ਮਾਰਦੇ ਹੋ? ਵੀਰ ਕਰੋੜਾਂ ਵਿੱਚੋਂ ਨਹੀਂ, ਅਰਬਾਂ ਖਰਬਾਂ ਵਿੱਚੋਂ ਇੱਕ ਆ। ਸਾਰੀ ਛੜਾ ਯੂਨੀਅਨ ਵੱਲੋਂ ਜਿੰਦਾਬਾਦ। ਅਸੀਂ ਤੇ ਵੀਰੇ ਦੁਨੀਆ ਤੇ ਆਬਾਦੀ ਪੂਰੀ ਕਰਨ ਆਏ ਆ ਬਸ। ਮੈਨੂੰ ਲੱਗਦਾ ਅਸੀਂ ਤਾਂ ਸਾਰੇ ਮਾਤਾ ਦਾ ਮਾਲ ਹੀ ਆ।
ਸੋਸ਼ਲ ਮੀਡੀਆ ਤੋਂ ਅਸੀਂ ਕੀ ਤੁਹਾਡਾ ਤੁਹਾਡੇ ਸਰਟੀਫਿਕੇਟ ਲੈਣ ਥੋੜ੍ਹਾ ਆਏ ਆ ਸੋਸ਼ਲ ਮੀਡੀਆ ਤੇ? ਪੈਸਾ ਕਮਾਉਣ ਹੀ ਸਾਰੇ ਆਉਂਦੇ ਆ, ਅਸੀਂ ਵੀ ਦੋ ਰੁਪਏ ਕਮਾਈ ਜਾਂਦੇ ਆ, ਠੀਕ ਆ? ਤੇ ਤੁਸੀਂ ਹਰੇਕ ਨੂੰ ਸਰਟੀਫਿਕੇਟ ਨਾ ਵੰਡਿਆ ਕਰੋ, ਆਪਦੇ ਘਰੇ ਰਿਹਾ ਕਰੋ, ਆਪਦੇ ਦੋ ਰੁਪਏ ਕਮਾਉਣੇ ਆ, ਕਿਸੇ ਦੀ ਵੀਡੀਓ ਚੁਰਾ ਕੇ ਚੋਰੀ ਕਰਕੇ ਪਾਈ ਜਾਓ, ਤੁਹਾਨੂੰ ਦੋ ਰੁਪਏ ਆਈ ਜਾਣਗੇ, ਠੀਕ ਆ? ਤੇ ਜੋ ਵੀ ਭੈਣਾਂ ਕੋਈ ਵੀ ਫੀਲਡ 'ਚ ਜੋ ਵੀ ਮਿਹਨਤ ਕਰਦੀਆਂ ਆਪਣੇ ਪਰਿਵਾਰ ਲਈ, ਆਪਣੇ ਬੱਚਿਆਂ ਲਈ।
ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਦੋ ਚਾਰ ਬਣਦੀਆਂ ਗਾਲਾਂ ਜ਼ਰੂਰ ਕੱਢ ਕੇ ਜਾਇਆ ਕਰੋ। ਤੇਰਾ ਤਾਂ ਦਿਮਾਗ ਹੀ ਖਰਾਬ ਆ। ਸਾਨੂੰ ਪਤਾ ਤੂੰ ਸਟੂਲਾ ਆ। ਨੰਗੇ ਤਾਂ ਨਹੀਂ ਹੋਣਾ ਫਿਰ, ਜੇ ਦੋ ਪੈਸੇ ਕਮਾਉਣੇ ਆ। ਟਾਈਮ ਨਾਲ ਹੀ ਚੱਲ ਪੈਣਾ ਨੂਰ ਦੀ ਮੰਮੀ ਦੇ ਮਗਰ ਕੈਮਰਾ ਲੈ ਕੇ, ਆਪ ਵੀ ਕੰਮ ਕਰ ਲਿਆ। ਨੂਰ ਦੀ ਮੰਮੀ ਮਗਰ ਮੱਝ ਵਾਂਗੂ ਬੈਠੀ ਆ।
फिर से आ गए रे बाबा इधर, जहर खाने का पैसा नहीं है, तू जा रे जा।
यार, तू कुछ
मेरे प्यारे पतिदेव उठ चुके हैं। कहाँ जा रहा है उधर? हम्म?
दो नंबर।
ਅਰੇ ਛੋਨੀ, ਇਹਨੂੰ ਜਾ ਲੈਣ ਦੇ, ਨਹੀਂ ਤਾਂ ਇੱਥੇ ਹੀ ਕਰ ਦੂ। ਇਹ ਤੋਂ ਚੱਲਿਆ ਜਾ ਨਹੀਂ ਰਿਹਾ, ਅੱਖਾਂ ਖੁੱਲ੍ਹ ਨਹੀਂ ਰਹੀਆਂ, ਲੱਗਦਾ ਬਿਮਾਰ ਚੱਲ ਰਹੀ ਆ। ਬੁੱਢੀ ਉੱਡ ਚੁੱਕੀ ਆ, ਹੱਗਣ ਜਾ ਰਹੀ ਆ। ਓ ਛੀ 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 ਛੀ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਿਆ ਯਾਰ। ਪਤੀ ਦੇਵ ਦੇ ਤਾਂ ਡੈਸ਼ ਡੈਸ਼ ਖੜੇ ਹੋ ਗਏ ਆ।
समझ रहे हो? समझ रहे हो आप? समझ रहे हो?
ਲਓ ਬਈ ਮਿੱਤਰੋ, ਨਵਾਂ ਨਵਾਂ ਚੈਨਲ ਆ ਤੇ ਹੌਲੀ ਹੌਲੀ ਹਿਸਾਬ ਜਿਹਾ ਆਈ ਜਾਊਗਾ। ਮੇਰੇ ਵੱਲੋਂ ਤਾਂ ਸਾਰਿਆਂ ਤੋਂ ਤਕੜਾ ਕਮੈਂਟ ਆਹ ਏ, ਤੇ ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਕਿਹੜਾ ਲੱਗਿਆ, ਤੇ ਅਗਲੀ ਵੀਡੀਓ ਦੇ ਵਿੱਚ ਕਿਹੜੀਆਂ ਕਿਹੜੀਆਂ ਆਈਟਮਾਂ ਲੈ ਕੇ ਆਈਏ ਇਹ ਵੀ ਦੱਸ ਦਿਓ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਘੰਟੀ ਜੀ ਦੇ ਉੱਤੇ ਨੱਪ ਕੇ ਨਾ ਉਹ ਨੱਪ ਲਿਓ ਟੱਲੀ ਜੀ, ਤਾਂ ਕਿ ਸਾਡੀ ਵੀਡੀਓ ਸਾਰਿਆਂ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਨਾ ਹੀ ਅਸੀਂ ਕਿਸੇ ਬੰਦੇ ਨੂੰ ਇਹਦੇ ਵਿੱਚ ਟਾਰਗੇਟ ਕਰ ਰਹੇ ਹਾਂਗੇ, ਇਹ ਸਿਰਫ ਤੇ ਸਿਰਫ ਐਂਟਰਟੇਨਮੈਂਟ ਆ। ਹੱਸੋ, ਖੇਡੋ, ਨਜ਼ਾਰੇ ਲਓ।